ਜਿਹੜਾ ਮਰਜੀ ਮੁੰਡਾ ਆ ਕੇ ਖੜੇਗਾ, ਸਾਡੀ ਦੁਕਾਨ ਹੈ, ਤੂੰ ਕੀ ਲੈਣਾ ਹੈ? ਮੈਨੂੰ ਕਹਿੰਦਾ ਤੇ ਮੈਂ ਇਹ ਕਰ ਦਾਂਗਾ, ਉਹ ਕਰ ਦਾਂਗਾ, ਮੈਂ ਕੋਲੀ ਦੇ ਸਾਹਮਣੇ ਖੜਾ ਕੇ ਤੈਨੂੰ ਮਰਵਾ ਦਾਂਗਾ, ਮੇਰੀ ਐਡੀ ਗੱਲਬਾਤ ਹੈ, ਫਲਾਣੀ ਗੱਲਬਾਤ ਹੈ। ਪੂਰੀ ਦੁਕਾਨ ਉਹਦੀ ਤੋੜ ਕੇ ਅਸੀਂ ਆਪਣੀ ਜਾਨ ਬਚਾਈ ਹੈ, ਪਿੱਛੇ ਲੁੱਕ ਕੇ ਕਾਊਂਟਰ ਦੇ ਥੱਲੇ ਵੜ ਕੇ। ਇਹਦਾ ਬਾਪੂ ਜਾਣ ਕੇ ਥੱਲੇ ਲੰਮਾ ਪੈ ਗਿਆ ਵੀ ਤੁਹਾਡੇ ਤੇ ਮੈਂ ਇਹ ਕਰਾਂਗਾ, ਉਹ ਪਵਾਵਾਂਗਾ, ਪਰਚਾ ਪਵਾਵਾਂਗਾ।
ਉਹ ਸਾਰੀ ਸੰਗਤ ਗਵਾਹ ਹੈ।
ਜਿਹੜਾ ਮਰਜੀ ਮੁੰਡਾ ਆ ਕੇ ਖੜੇਗਾ, ਸਾਡੀ ਦੁਕਾਨ ਹੈ, ਤੂੰ ਕੀ ਲੈਣਾ ਹੈ? ਮੈਨੂੰ ਕਹਿੰਦਾ ਤੇ ਮੈਂ ਇਹ ਕਰ ਦਾਂਗਾ, ਉਹ ਕਰ ਦਾਂਗਾ, ਮੈਂ ਕੋਲੀ ਦੇ ਸਾਹਮਣੇ ਖੜਾ ਕੇ ਤੈਨੂੰ ਮਰਵਾ ਦਾਂਗਾ, ਮੇਰੀ ਐਡੀ ਗੱਲਬਾਤ ਹੈ, ਫਲਾਣੀ ਗੱਲਬਾਤ ਹੈ। ਪੂਰੀ ਦੁਕਾਨ ਆ, ਦੇਖ ਸਕਦੇ ਹੋ ਤੁਸੀਂ ਸਾਰੀ ਦੁਕਾਨ। ਇਹਨੇ ਇੱਟਾਂ ਮਾਰੀਆਂ, ਕਿਰਪਾਨਾਂ, ਇਹਦੀ ਦੁਕਾਨ ਤੇ ਕੜੇ ਨੇ, ਸਰਵ ਲੋਹ ਦੇ ਕੜੇ ਦੇ ਨੇ, ਗੁੱਛੇ ਮਾਰੇ ਨੇ ਇਹਦੀ ਦੁਕਾਨ ਤੇ ਹੈ। ਪੂਰੀ ਦੁਕਾਨ ਉਹਦੀ ਤੋੜ ਕੇ ਅਸੀਂ ਆਪਣੀ ਜਾਨ ਬਚਾਈ ਹੈ, ਪਿੱਛੇ ਲੁੱਕ ਕੇ ਕਾਊਂਟਰ ਦੇ ਥੱਲੇ ਵੜ ਕੇ। ਬਾਹਰੋਂ ਸੰਗਤ ਨੇ ਉਹਦਾ ਬਰਛਾ ਫੜਿਆ, ਬਰਛੇ ਵਾਲੇ ਗਵਾਹ ਵੀ ਸਾਰੇ ਸਾਹਮਣੇ ਖੜੇ ਆ, ਜਿਹੜਾ ਉਹਨੇ ਸਾਰਾ ਬਰਛਾ ਲੋਕਾਂ ਨੇ ਫੜ ਕੇ ਇਹਨੂੰ ਬਚਾਇਆ ਸਾਰਾ ਨੇ ਸਾਨੂੰ।
ਸੰਗਤ ਤੇ ਵੀ ਗੱਡੀ ਚਾੜੀ ਹੈ ਇਹਨਾਂ ਨੇ, ਸੰਗਤ ਦੀ ਗੱਡੀ ਚਾੜੀ ਆ।
ਉਸ ਤੋਂ ਬਾਅਦ ਚਲਾ ਗਿਆ ਸਾਰਾ ਸਾਨੂੰ। ਅਸੀਂ ਇੱਕ ਵੀ ਇਹਦੀ ਦੁਕਾਨ ਤੇ ਕੋਈ ਇੱਟ ਨਹੀਂ ਮਾਰੀ, ਕੁਛ ਨਹੀਂ ਕਿਹਾ, ਹੱਥ ਵੀ ਨਹੀਂ ਚੱਕਿਆ।
ਪੂਰੀ ਗਵਾਹੀ।
ਇਹਦਾ ਬਾਪੂ ਜਾਣ ਕੇ ਥੱਲੇ ਲੰਮਾ ਪੈ ਗਿਆ ਵੀ ਤੁਹਾਡੇ ਤੇ ਮੈਂ ਇਹ ਕਰਾਂਗਾ, ਉਹ ਪਵਾਵਾਂਗਾ, ਪਰਚਾ ਪਵਾਵਾਂਗਾ।
ਉਹ ਸਾਰੀ ਸੰਗਤ ਗਵਾਹ ਹੈ, ਸਾਰੀ ਸੰਗਤ ਗਵਾਹ ਹੈ।
ਸਾਰੀ ਸੰਗਤ ਗਵਾਹ, ਇੱਕ ਸਹੀ ਗੱਲ ਹੈ ਜੀ।
ਇਹਦਾ ਬਾਪੂ ਜਾਣ ਕੇ ਪਿਆ ਸੀ, ਕਹਿੰਦੀ ਪਿਆ ਸੀ, ਪੁੱਛੋ ਜੀ ਇੱਧਰ ਮੂੰਹ ਘੁਮਾਓ।
ਇੱਕ ਵੀ ਬੰਦਾ ਸਾਡੇ ਕਹੇ ਤਾਂ ਨਹੀਂ ਕਰੇਗਾ, ਸੱਚ ਦਾ ਸਾਥ ਦੇਗਾ, ਜਿਹਨੂੰ ਮਰਜ਼ੀ ਪੁੱਛ ਲਓ ਜੀ, ਸਾਰੇ ਗਵਾਹ
ਜਦੋਂ
ਪੁੱਛੋ ਭਾਜੀ ਕਿਸੇ ਨੂੰ ਵੀ।
ਨੇ ਜੀ।
ਗੱਡੀ ਲੈ ਕੇ ਆਇਆ, ਗੱਡੀ ਲੋਕੇ ਭੰਨਤੋੜ ਉਸੇ ਮੁੰਡੇ ਵੱਲੋਂ ਕੀਤੀ ਗਈ ਸਰ।
ਹਾਂਜੀ ਹਾਂਜੀ, ਸਾਰੀ ਸੰਗਤ ਗਵਾਹ ਹੈ, ਪੁੱਛੋ ਜੀ।
ਸਾਰੀ ਸੰਗਤ ਨੇ ਕੀਤੀ ਹੈ ਜੀ, ਸਾਰੀ ਸੰਗਤ ਨੇ। ਇਹਨੇ ਕੀ ਕੀਤਾ ਜੀ, ਗੱਡੀ ਇੱਥੇ ਰੋਕ, ਇਹਨੇ ਗੱਡੀ ਰੋਕ ਕੇ ਇੱਥੇ ਰੋਕ ਕੇ ਗਾਲਾਂ ਕੱਢ ਰਿਹਾ ਉੱਚੀ ਉੱਚੀ, ਬੈਠੋ ਤੁਸੀਂ, ਇਹਨਾਂ ਦੀ ਉਹ ਫਲਾਣੇ ਦੀ ਹੈ, ਮੈਨੇਜਰ
ਗੱਡੀ ਘੁਮਾਈ ਸਾਰੀ ਜੀ, ਗੱਡੀ ਘੁਮਾਈ।
ਫਿਰ ਨਾਲ ਹੀ ਗੱਡੀ ਸਾਰਾ
ਗੁਰਦੁਆਰੇ ਦੇ ਮੈਨੇਜਰ ਦੀ ਹੈ, ਫਲਾਣੇ ਦੀ ਹੈ, ਇੱਥੇ ਗਾਲਾਂ ਕੱਢ ਰਹੀ। ਸੰਗਤ ਨੇ ਇਹਨੂੰ ਰੋਕਿਆ, ਸੰਗਤ ਰੋਕਿਆ, ਇਹਨੇ ਸੰਗਤ ਦੇ ਉੱਤੇ ਗੱਡੀ ਚਲਾਈ ਹੈ,
ਆ ਭਾਈ, ਸੰਗਤ ਹੈ।
ਗੱਡੀ ਘੁਮਾਈ ਸਾਰੀ ਜੀ, ਮੇਰੇ ਮੇਰੇ ਥੱਲੇ ਦੇ ਦਿੱਤਾ ਜੀ, ਮੈਂ ਵੀ ਥੱਲੇ ਦੇ ਦਿੱਤਾ ਜੀ।
ਫਿਰ ਸੰਗਤ ਨੇ ਇਹਨੂੰ ਇੱਟਾਂ ਮਾਰੀਆਂ ਨੇ।
ਸੋ ਬਿਲਕੁਲ ਜਿਹੜੀ ਦੁਕਾਨ ਦੇ ਉੱਪਰ ਕੁੱਟਮਾਰ ਕੀਤੀ ਗਈ ਤੇ ਉਸ ਤੋਂ ਬਾਅਦ ਗੱਡੀ ਲਿਆ ਕੇ ਅੰਨੇ ਵਾ ਗੱਡੀ ਭਜਾਈ ਗਈ ਹੈ।
ਗੱਡੀ ਦਾ ਹਾਲ ਦੇਖੋ ਜੀ। ਜਿਹੜਾ ਮਰਜੀ ਮੁੰਡਾ ਆ ਕੇ ਖੜੇਗਾ, ਸਾਡੀ ਦੁਕਾਨ ਹੈ, ਤੂੰ ਕੀ ਲੈਣਾ ਹੈ? ਮੈਨੂੰ ਕਹਿੰਦਾ ਤੇ ਮੈਂ ਇਹ ਕਰ ਦਾਂਗਾ, ਉਹ ਕਰ ਦਾਂਗਾ, ਮੈਂ ਕੋਲੀ ਦੇ ਸਾਹਮਣੇ ਖੜਾ ਕੇ ਤੈਨੂੰ ਮਰਵਾ ਦਾਂਗਾ, ਮੇਰੀ ਐਡੀ ਗੱਲਬਾਤ ਹੈ, ਫਲਾਣੀ ਗੱਲਬਾਤ ਹੈ। ਪੂਰੀ ਦੁਕਾਨ ਆ, ਦੇਖ ਸਕਦੇ ਹੋ ਤੁਸੀਂ ਸਾਰੀ ਦੁਕਾਨ। ਇਹਨੇ ਇੱਟਾਂ ਮਾਰੀਆਂ, ਕਿਰਪਾਨਾਂ, ਇਹਦੀ ਦੁਕਾਨ ਤੇ ਕੜੇ ਨੇ, ਸਰਵ ਲੋਹ ਦੇ ਕੜੇ ਦੇ ਨੇ, ਗੁੱਛੇ ਮਾਰੇ ਨੇ ਇਹਦੀ ਦੁਕਾਨ ਤੇ ਹੈ। ਪੂਰੀ ਦੁਕਾਨ ਉਹਦੀ ਤੋੜ ਕੇ ਅਸੀਂ ਆਪਣੀ ਜਾਨ ਬਚਾਈ ਹੈ, ਪਿੱਛੇ ਲੁੱਕ ਕੇ ਕਾਊਂਟਰ ਦੇ ਥੱਲੇ ਵੜ ਕੇ। ਬਾਹਰੋਂ ਸੰਗਤ ਨੇ ਉਹਦਾ ਬਰਛਾ ਫੜਿਆ, ਬਰਛੇ ਵਾਲੇ ਗਵਾਹ ਵੀ ਸਾਰੇ ਸਾਹਮਣੇ ਖੜੇ ਆ, ਜਿਹੜਾ ਉਹਨੇ ਸਾਰਾ ਬਰਛਾ ਲੋਕਾਂ ਨੇ ਫੜ ਕੇ ਇਹਨੂੰ ਬਚਾਇਆ ਸਾਰਾ ਨੇ ਸਾਨੂੰ।
ਸੰਗਤ ਤੇ ਵੀ ਗੱਡੀ ਚਾੜੀ ਹੈ ਇਹਨਾਂ ਨੇ, ਸੰਗਤ ਦੀ ਗੱਡੀ ਚਾੜੀ ਆ।
ਉਸ ਤੋਂ ਬਾਅਦ ਚਲਾ ਗਿਆ ਸਾਰਾ ਸਾਨੂੰ। ਅਸੀਂ ਇੱਕ ਵੀ ਇਹਦੀ ਦੁਕਾਨ ਤੇ ਕੋਈ ਇੱਟ ਨਹੀਂ ਮਾਰੀ, ਕੁਛ ਨਹੀਂ ਕਿਹਾ, ਹੱਥ ਵੀ ਨਹੀਂ ਚੱਕਿਆ।
ਪੂਰੀ ਗਵਾਹੀ।
ਇਹਦਾ ਬਾਪੂ ਜਾਣ ਕੇ ਥੱਲੇ ਲੰਮਾ ਪੈ ਗਿਆ ਵੀ ਤੁਹਾਡੇ ਤੇ ਮੈਂ ਇਹ ਕਰਾਂਗਾ, ਉਹ ਪਵਾਵਾਂਗਾ, ਪਰਚਾ ਪਵਾਵਾਂਗਾ।
ਉਹ ਸਾਰੀ ਸੰਗਤ ਗਵਾਹ ਹੈ, ਸਾਰੀ ਸੰਗਤ ਗਵਾਹ ਹੈ।
ਸਾਰੀ ਸੰਗਤ ਗਵਾਹ, ਇੱਕ ਸਹੀ ਗੱਲ ਹੈ ਜੀ।
ਇਹਦਾ ਬਾਪੂ ਜਾਣ ਕੇ ਪਿਆ ਸੀ, ਕਹਿੰਦੀ ਪਿਆ ਸੀ, ਪੁੱਛੋ ਜੀ ਇੱਧਰ ਮੂੰਹ ਘੁਮਾਓ।
ਇੱਕ ਵੀ ਬੰਦਾ ਸਾਡੇ ਕਹੇ ਤਾਂ ਨਹੀਂ ਕਰੇਗਾ, ਸੱਚ ਦਾ ਸਾਥ ਦੇਗਾ, ਜਿਹਨੂੰ ਮਰਜ਼ੀ ਪੁੱਛ ਲਓ ਜੀ, ਸਾਰੇ ਗਵਾਹ
ਜਦੋਂ
ਪੁੱਛੋ ਭਾਜੀ ਕਿਸੇ ਨੂੰ ਵੀ।
ਨੇ ਜੀ।
ਗੱਡੀ ਲੈ ਕੇ ਆਇਆ, ਗੱਡੀ ਲੋਕੇ ਭੰਨਤੋੜ ਉਸੇ ਮੁੰਡੇ ਵੱਲੋਂ ਕੀਤੀ ਗਈ ਸਰ।
ਹਾਂਜੀ ਹਾਂਜੀ, ਸਾਰੀ ਸੰਗਤ ਗਵਾਹ ਹੈ, ਪੁੱਛੋ ਜੀ।
ਸਾਰੀ ਸੰਗਤ ਨੇ ਕੀਤੀ ਹੈ ਜੀ, ਸਾਰੀ ਸੰਗਤ ਨੇ। ਇਹਨੇ ਕੀ ਕੀਤਾ ਜੀ, ਗੱਡੀ ਇੱਥੇ ਰੋਕ, ਇਹਨੇ ਗੱਡੀ ਰੋਕ ਕੇ ਇੱਥੇ ਰੋਕ ਕੇ ਗਾਲਾਂ ਕੱਢ ਰਿਹਾ ਉੱਚੀ ਉੱਚੀ, ਬੈਠੋ ਤੁਸੀਂ, ਇਹਨਾਂ ਦੀ ਉਹ ਫਲਾਣੇ ਦੀ ਹੈ, ਮੈਨੇਜਰ
ਗੱਡੀ ਘੁਮਾਈ ਸਾਰੀ ਜੀ, ਗੱਡੀ ਘੁਮਾਈ।
ਫਿਰ ਨਾਲ ਹੀ ਗੱਡੀ ਸਾਰਾ
ਗੁਰਦੁਆਰੇ ਦੇ ਮੈਨੇਜਰ ਦੀ ਹੈ, ਫਲਾਣੇ ਦੀ ਹੈ, ਇੱਥੇ ਗਾਲਾਂ ਕੱਢ ਰਹੀ। ਸੰਗਤ ਨੇ ਇਹਨੂੰ ਰੋਕਿਆ, ਸੰਗਤ ਰੋਕਿਆ, ਇਹਨੇ ਸੰਗਤ ਦੇ ਉੱਤੇ ਗੱਡੀ ਚਲਾਈ
ਆ ਭਾਈ, ਸੰਗਤ ਹੈ।
ਗੱਡੀ ਘੁਮਾਈ ਸਾਰੀ ਜੀ, ਮੇਰੇ ਮੇਰੇ ਥੱਲੇ ਦੇ ਦਿੱਤਾ ਜੀ, ਮੈਂ ਵੀ ਥੱਲੇ ਦੇ ਦਿੱਤਾ ਜੀ।
ਹੈ, ਫਿਰ ਸੰਗਤ ਨੇ ਇਹਨੂੰ ਇੱਟਾਂ ਮਾਰੀਆਂ ਨੇ।